ਰੇਹੜੀ ਲਗਾਉਣ ਵਾਲੀ ਵਿਧਵਾ ਔਰਤ ਨਾਲ ਗੱਡੀ ਸਵਾਰ ਨੌਜਵਾਨ ਨੇ ਕੀਤਾ ਧੱਕਾ, ਰੇਹੜੀ ਨੂੰ ਜ਼ਬਰਦਸਤ ਟੱਕਰ ਮਾਰ ਧੂਹ ਕੇ ਲੈ ਗਿਆ ਅੱਗੇ ਤੱਕ।
ਮਾਮਲਾ ਕੁਝ ਵੀ ਨਹੀਂ ਸੀ, ਸੜਕ ਖਾਲੀ ਸੀਗੀ ਜਿੱਦਾਂ ਨਾ, ਰੋਡ ਤੋਂ ਗੱਡੀ ਆ ਰਹੀ, ਮੈਂ ਰੋਟੀ ਵਰਤਾ ਰਹੀ ਹਾਂ ਤੇ ਜਿੱਲੇ ਕਾਰ ਲੱਗ ਗਈ, ਮੈਂ ਉਹਨੂੰ ਹੱਥ ਨਾਲ ਕਹਿ ਰਹੀ ਸਾਈਡ ਤੇ ਕਰ ਲਓ। ਉਹਨੇ ਸਾਈਡ ਤੇ ਨਹੀਂ ਕੀਤੀ, ਉਹਨੇ ਹਿੱਟ ਕੀਤੀ ਬੜੇ ਜ਼ੋਰ ਨਾਲ। ਮੈਂ ਛਾਲ ਮਾਰ ਕੇ ਪਿੱਛੇ ਹੋ ਗਈ, ਉਹਨੇ ਰੇਹੜੀ ਧੂਹ ਕੇ ਹੀ ਲੈ ਗਿਆ। ਉਹਨੇ ਬੈਕ ਗੇਅਰ ਵੀ ਨਹੀਂ ਗੱਡੀ ਦਾ ਪਾਇਆ, ਖਿੱਚ ਕੇ ਲੈ ਗਿਆ ਅੱਗੇ ਤੱਕ ਉਹ।
ਕੀ ਗੱਡੀ ਦਾ ਨੰਬਰ ਯਾਦ ਆ ਤੁਹਾਨੂੰ?
ਹਾਂਜੀ, PB 07 30 61।
ਤੇ ਵਿੱਚ ਵਾਲਾ ਨਹੀਂ ਯਾਦ ਹੈ ਨਾ ਇਸ ਟਾਈਮ?
ਵਿੱਚ ਵਾਲਾ ਨਹੀਂ ਮੈਨੂੰ ਨਜ਼ਰ ਆਇਆ ਉਹਦਾ। ਵਾਈਟ ਕਲਰ ਦੀ ਗੱਡੀ i20।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ 8 ਵੱਜ ਕੇ 13 14 ਮਿੰਟ ਦੀ ਗੱਲ ਹੈ।
ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ?
ਤਕਰੀਬਨ ਨੁਕਸਾਨ ਸਾਡਾ ਕਾਫੀ ਹੋ ਗਿਆ, ਤੋੜ ਭੰਨ ਕਾਫੀ ਹੋਇਆ, ਰੇਹੜੀ ਤੇ ਵੀ ਨੁਕਸਾਨ ਹੋ ਗਿਆ, ਭਾਂਡਿਆਂ ਦਾ ਵੀ ਹੋਇਆ, ਗੈਸ ਚੁੱਲ੍ਹੇ ਦਾ ਵੀ ਹੋ ਗਿਆ, ਜਿਹੜੇ ਨਵੇਂ ਭਾਂਡੇ ਲੱਗੇ ਉਹਨਾਂ ਦਾ ਵੀ ਹੋਇਆ।
ਤੇ ਪੁਰਹੀਰਾ ਪੁਲਿਸ ਚੌਕੀ
ਸਾਡੀ ਛੰਨ ਵੀ ਡਿੱਗ ਗਈ ਸੀ, ਸਾਡਾ ਪਾਈਪ ਸਾਰਾ ਟੁੱਟ ਗਿਆ ਸੀਗਾ।
ਤੇ ਪੁਰਹੀਰਾ ਪੁਲਿਸ ਚੌਕੀ ਕਾਰਵਾਈ ਨਹੀਂ ਕਰ ਰਹੀ, ਢਿੱਲੀ ਕਾਰਵਾਈ ਹੈ ਜੀ?
ਨਾ, ਢਿੱਲੀ ਆ, ਇਹਦੇ ਵਿੱਚ ਕਿਸੇ ਦਾ ਹੱਥ ਜਿੱਦਾਂ ਹੁੰਦਾ ਆ ਜਾਂ ਕਰਦੇ ਹੀ ਨਹੀਂ ਪਏ, ਢਿੱਲੀ ਕਰੀ ਜਾਂਦੇ ਪਏ ਗੱਲ। 5 ਦਿਨ ਹੋ ਗਏ, ਡਿਲੇ ਕਰਕੇ ਬੈਠੇ ਹੋਏ ਆ ਗੱਲ ਨੂੰ।
ਤੁਹਾਡੇ ਹਸਬੰਡ ਕੀ ਕਰਦੇ ਜੀ?
ਮੇਰੇ ਹਸਬੰਡ ਪਹਿਲਾਂ ਬਾਹਰ ਸੀਗੇ, ਹੁਣ ਡੈਥ ਹੋ ਚੁੱਕੀ ਉਹਨਾਂ ਦੀ।
ਠੀਕ ਹੈ। ਬੱਚੇ ਕਿੰਨੇ ਤੁਹਾਡੇ?
ਦੋ ਬੇਟੇ ਆ ਮੇਰੇ।
ਤੁਸੀਂ ਇੱਥੇ ਕਾਹਨੂੰ ਰਹਿੰਦੇ ਹੋ ਜੀ ਫਿਰ ਇੱਥੇ ਜਿੱਦਾਂ?
ਇੱਥੇ ਇਸ ਕਰਕੇ ਰਹਿੰਦੇ ਆ ਜੀ, ਜੇ ਫਰੂਟ ਦਾ ਕੰਮ ਕਰਦੇ ਸੀ ਨਾ, ਚੋਰੀ ਬਹੁਤ ਹੁੰਦੀ ਆ, ਸੁੱਤਿਆਂ ਪਿਆਂ ਦੇ ਹੀ ਹੋ ਜਾਂਦੇ। ਅਸੀਂ ਸ਼ਿਵਰਾਤਰੀ ਤੇ ਲੰਗਰ ਲਗਾਇਆ ਸੀਗਾ, ਸਾਡੀ ਜਾਣੀ ਕਿ ਜੂਸ ਵਾਲੀ ਮਸ਼ੀਨ ਚੱਕ ਕੇ ਲੈ ਗਏ ਸੁੱਤਿਆਂ ਪਿਆਂ ਦੇ। ਉਹਨਾਂ ਨੇ ਦੇਖਿਆ ਤਾੜ 'ਚ ਸੁੱਤੇ ਪਏ ਆ, ਫਿਰ ਚੱਕ ਕੇ ਲੈ ਗਏ। ਇਸ ਕਰਕੇ ਸਾਨੂੰ ਸੌਣਾ ਪੈਂਦਾ।
ਕੀ ਮੰਗ ਕਰਦੇ
ਮੈਂ ਬਕਾਇਦਾ 3 ਵਜੇ ਤੱਕ ਇੱਥੇ ਜਾਗਦੀ ਆ ਮੈਂ।
ਤੁਸੀਂ ਕਹਿੰਦੇ ਕਿ ਵਰੁਣ ਨਾਮ ਦਾ ਮੁਲਾਜ਼ਮ ਆਉਂਦਾ ਪਰ ਉਹ ਕਾਰਵਾਈ ਨਹੀਂ ਕਰਦਾ।
ਨਹੀਂ, ਕਾਰਵਾਈ ਨਹੀਂ ਕਰਦੇ ਪਏ।
ਹਾਂ, ਕੀ ਕਹਿੰਦਾ ਆ ਕੇ ਫਿਰ ਉਹ?
ਇੱਕ ਵਾਰੀ ਆਏ, ਕੈਮਰੇ 'ਚ ਵੀਡੀਓ ਕਢਾਈ ਦੇਖੀ ਉਹਨਾਂ ਨੇ, ਕਢਾਈ ਵੀ ਨਹੀਂ, ਉਹਨਾਂ ਨੇ ਉਦਾਂ ਹੀ ਕਹਿਤਾ ਤੁਸੀਂ 2 ਵਜੇ ਆ ਜਿਓ, ਮੁੜ ਕੇ ਨਹੀਂ ਆਏ।
ਕੀ ਮੰਗ ਕਰਦੇ ਹੋ ਪੁਲਿਸ
ਇਨਸਾਫ ਮੰਗਦੇ ਆ, ਸਾਡਾ ਖਰਚਾ ਪਾਣੀ ਦਿੱਤਾ ਜਾਵੇ, ਸਾਡੀਆਂ ਸਮਾਨ ਦੀ ਰਿਪੇਅਰਿੰਗ ਕਰਾ ਕੇ ਦੇਣ ਜਿੰਨਾ ਨੁਕਸਾਨ ਕੀਤਾ ਉਹਨਾਂ ਨੇ।
ਗਰੀਬ ਪਰਿਵਾਰ ਸੜਕ ਤੇ ਤੁਸੀਂ ਸੌਂਦੇ ਹੋ।
ਜੇ ਕੱਲ੍ਹ ਨੂੰ ਏਦਾਂ ਜੇ ਕੱਲ੍ਹ ਨੂੰ ਅੱਜ ਮੇਰੇ ਤੇ ਹਮਲਾ ਕੀਤਾ, ਕੱਲ੍ਹ ਨੂੰ ਮੇਰੇ ਬੱਚਿਆਂ ਤੇ ਵੀ ਕਰ ਸਕਦੇ ਆ। ਜੇ ਮੈਨੂੰ ਇਨ ਕੇਸ ਕੁਝ ਹੋ ਜਾਂਦਾ, ਮੇਰੇ ਬੱਚੇ ਤਾਂ ਅਨਾਥ ਹੋ ਜਾਣੇ ਸੀਗੇ।
ਕੀ ਨਾਮ ਹੈ ਜੀ ਤੁਹਾਡਾ?
ਅਨੁਰਾਧਾ ਕੁਮਾਰੀ।
ਕਿਹੜੀ ਜਗ੍ਹਾ ਖੜੇ ਹੋ ਇਸ ਵਕਤ ਤੁਸੀਂ?
ਹਰੀਮਪੁਰ ਮੰਡੀ ਆਪੋਜ਼ਿਟ।
ਠੀਕ ਹੈ ਜੀ। ਕਿਵੇਂ ਤੁਸੀਂ ਇੱਕ ਰੇਹੜੀ ਲਾ ਕੇ ਘਰ ਦਾ ਗੁਜ਼ਾਰਾ ਕਰਦੇ ਹੋ, ਰਹਿੰਦੇ ਵੀ ਇੱਥੇ ਹੋ, ਸ਼ਨੀਵਾਰ ਨੂੰ ਇੱਕ ਐਕਸੀਡੈਂਟ ਹੁੰਦਾ, ਕੀ ਪੂਰਾ ਮਾਮਲਾ ਸੀਗਾ ਜੀ?
ਮਾਮਲਾ ਕੁਝ ਵੀ ਨਹੀਂ ਸੀ, ਸੜਕ ਖਾਲੀ ਸੀਗੀ ਜਿੱਦਾਂ ਨਾ, ਰੋਡ ਤੋਂ ਗੱਡੀ ਆ ਰਹੀ, ਮੈਂ ਰੋਟੀ ਵਰਤਾ ਰਹੀ ਹਾਂ ਤੇ ਜਿੱਲੇ ਕਾਰ ਲੱਗ ਗਈ, ਮੈਂ ਉਹਨੂੰ ਹੱਥ ਨਾਲ ਕਹਿ ਰਹੀ ਸਾਈਡ ਤੇ ਕਰ ਲਓ। ਉਹਨੇ ਸਾਈਡ ਤੇ ਨਹੀਂ ਕੀਤੀ, ਉਹਨੇ ਹਿੱਟ ਕੀਤੀ ਬੜੇ ਜ਼ੋਰ ਨਾਲ। ਮੈਂ ਛਾਲ ਮਾਰ ਕੇ ਪਿੱਛੇ ਹੋ ਗਈ, ਉਹਨੇ ਰੇਹੜੀ ਧੂਹ ਕੇ ਹੀ ਲੈ ਗਿਆ। ਉਹਨੇ ਬੈਕ ਗੇਅਰ ਵੀ ਨਹੀਂ ਗੱਡੀ ਦਾ ਪਾਇਆ, ਖਿੱਚ ਕੇ ਲੈ ਗਿਆ ਅੱਗੇ ਤੱਕ ਉਹ।
ਕੀ ਗੱਡੀ ਦਾ ਨੰਬਰ ਯਾਦ ਆ ਤੁਹਾਨੂੰ?
ਹਾਂਜੀ, PB 07 30 61।
ਤੇ ਵਿੱਚ ਵਾਲਾ ਨਹੀਂ ਯਾਦ ਹੈ ਨਾ ਇਸ ਟਾਈਮ?
ਵਿੱਚ ਵਾਲਾ ਨਹੀਂ ਮੈਨੂੰ ਨਜ਼ਰ ਆਇਆ ਉਹਦਾ। ਵਾਈਟ ਕਲਰ ਦੀ ਗੱਡੀ i20।
ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
ਇਹ 8 ਵੱਜ ਕੇ 13 14 ਮਿੰਟ ਦੀ ਗੱਲ ਹੈ।
ਕਿੰਨਾ ਕੁ ਨੁਕਸਾਨ ਹੋਇਆ ਜੀ ਫਿਰ?
ਤਕਰੀਬਨ ਨੁਕਸਾਨ ਸਾਡਾ ਕਾਫੀ ਹੋ ਗਿਆ, ਤੋੜ ਭੰਨ ਕਾਫੀ ਹੋਇਆ, ਰੇਹੜੀ ਤੇ ਵੀ ਨੁਕਸਾਨ ਹੋ ਗਿਆ, ਭਾਂਡਿਆਂ ਦਾ ਵੀ ਹੋਇਆ, ਗੈਸ ਚੁੱਲ੍ਹੇ ਦਾ ਵੀ ਹੋ ਗਿਆ, ਜਿਹੜੇ ਨਵੇਂ ਭਾਂਡੇ ਲੈ ਕੇ ਉਹਨਾਂ ਦਾ ਵੀ ਹੋਇਆ।
ਤੇ ਪੁਰਹੀਰਾ ਪੁਲਿਸ ਚੌਕੀ
ਸਾਡੀ ਛੰਨ ਵੀ ਡਿੱਗ ਗਈ ਸੀ, ਸਾਡਾ ਪਾਈਪ ਸਾਰਾ ਟੁੱਟ ਗਿਆ ਸੀਗਾ।
ਤੇ ਪੁਰਹੀਰਾ ਪੁਲਿਸ ਚੌਕੀ ਕਾਰਵਾਈ ਨਹੀਂ ਕਰ ਰਹੀ, ਢਿੱਲੀ ਕਾਰਵਾਈ ਹੈ ਜੀ?
ਨਾ, ਢਿੱਲੀ ਆ, ਇਹਦੇ ਵਿੱਚ ਕਿਸੇ ਦਾ ਹੱਥ ਆ ਜਿੱਦਾਂ ਹੁੰਦਾ ਆ, ਜਾਂ ਕਰਦੇ ਹੀ ਨਹੀਂ ਪਏ, ਢਿੱਲੀ ਕਰੀ ਜਾਂਦੇ ਪਏ ਗੱਲ। 5 ਦਿਨ ਹੋ ਗਏ, ਡਿਲੇ ਕਰਕੇ ਬੈਠੇ ਹੋਏ ਆ ਗੱਲ ਨੂੰ।
ਤੁਹਾਡੇ ਹਸਬੰਡ ਕੀ ਕਰਦੇ ਜੀ?
ਮੇਰੇ ਹਸਬੰਡ ਪਹਿਲਾਂ ਬਾਹਰ ਸੀਗੇ, ਹੁਣ ਡੈਥ ਹੋ ਚੁੱਕੀ ਉਹਨਾਂ ਦੀ।
ਠੀਕ ਹੈ। ਬੱਚੇ ਕਿੰਨੇ ਤੁਹਾਡੇ?
ਦੋ ਬੇਟੇ ਆ ਮੇਰੇ।
ਤੁਸੀਂ ਇੱਥੇ ਕਾਹਨੂੰ ਰਹਿੰਦੇ ਹੋ ਜੀ ਫਿਰ ਇੱਥੇ ਜਿੱਦਾਂ?
ਇੱਥੇ ਇਸ ਕਰਕੇ ਰਹਿੰਦੇ ਆ ਜੀ, ਜੇ ਫਰੂਟ ਦਾ ਕੰਮ ਕਰਦੇ ਸੀ ਨਾ, ਚੋਰੀ ਬਹੁਤ ਹੁੰਦੀ ਆ, ਸੁੱਤਿਆਂ ਪਿਆਂ ਦੇ ਹੀ ਹੋ ਜਾਂਦੇ। ਅਸੀਂ ਸ਼ਿਵਰਾਤਰੀ ਤੇ ਲੰਗਰ ਲਗਾਇਆ ਸੀਗਾ, ਸਾਡੀ ਜਾਣੀ ਕਿ ਜੂਸ ਵਾਲੀ ਮਸ਼ੀਨ ਚੱਕ ਕੇ ਲੈ ਗਏ ਸੁੱਤਿਆਂ ਪਿਆਂ ਦੇ। ਉਹਨਾਂ ਨੇ ਦੇਖਿਆ ਤਾੜ 'ਚ ਸੁੱਤੇ ਪਏ ਆ, ਫਿਰ ਚੱਕ ਕੇ ਲੈ ਗਏ। ਇਸ ਕਰਕੇ ਸਾਨੂੰ ਸੌਣਾ ਪੈਂਦਾ।
ਕੀ ਮੰਗ ਕਰਦੇ
ਮੈਂ ਬਕਾਇਦਾ 3 ਵਜੇ ਤੱਕ ਇੱਥੇ ਜਾਗਦੀ ਆ। ਮੈਂ
ਤੁਸੀਂ ਕਹਿੰਦੇ ਕਿ ਵਰੁਣ ਨਾਮ ਦਾ ਮੁਲਾਜ਼ਮ ਆਉਂਦਾ ਪਰ ਉਹ ਕਾਰਵਾਈ ਨਹੀਂ ਕਰਦਾ।
ਨਹੀਂ, ਕਾਰਵਾਈ ਨਹੀਂ ਕਰਦੇ ਪਏ।
ਕੀ ਕਹਿੰਦਾ ਆ ਕੇ ਫਿਰ ਉਹ?
ਇੱਕ ਵਾਰੀ ਆਏ, ਕੈਮਰੇ 'ਚ ਵੀਡੀਓ ਕਢਾਈ ਦੇਖੀ ਉਹਨਾਂ ਨੇ, ਕਢਾਈ ਵੀ ਨਹੀਂ, ਉਹਨਾਂ ਨੇ ਉਦਾਂ ਹੀ ਕਹਿਤਾ ਤੁਸੀਂ 2 ਵਜੇ ਆ ਜਿਓ, ਮੁੜ ਕੇ ਨਹੀਂ ਆਏ।
ਕੀ ਮੰਗ ਕਰਦੇ ਹੋ ਪੁਲਿਸ
ਇਨਸਾਫ ਮੰਗਦੇ ਆ, ਸਾਡਾ ਖਰਚਾ ਪਾਣੀ ਦਿੱਤਾ ਜਾਵੇ, ਸਾਡੀਆਂ ਸਮਾਨ ਦੀ ਰਿਪੇਅਰਿੰਗ ਕਰਾ ਕੇ ਦੇਣ, ਜਿੰਨਾ ਨੁਕਸਾਨ ਕੀਤਾ ਉਹਨਾਂ ਨੇ।
ਗਰੀਬ ਪਰਿਵਾਰ ਸੜਕ ਤੇ ਤੁਸੀਂ ਸੌਂਦੇ ਹੋ।
ਜੇ ਕੱਲ੍ਹ ਨੂੰ ਏਦਾਂ ਜੇ ਕੱਲ੍ਹ ਨੂੰ ਅੱਜ ਮੇਰੇ ਤੇ ਹਮਲਾ ਕੀਤਾ, ਕੱਲ੍ਹ ਨੂੰ ਮੇਰੇ ਬੱਚਿਆਂ ਤੇ ਵੀ ਕਰ ਸਕਦੇ ਆ। ਜੇ ਮੈਨੂੰ ਇਨ ਕੇਸ ਕੁਝ ਹੋ ਜਾਂਦਾ, ਮੇਰੇ ਬੱਚੇ ਤਾਂ ਅਨਾਥ ਹੋ ਜਾਣੇ ਸੀਗੇ।